ਭਾਰਤ ਸਰਕਾਰ ਅਤੇ ਸੂਬਾ ਸਰਕਾਰ ਵੱਲੋਂ ਸਿਹਤ ਸੇਵਾਵਾਂ ਨੂੰ ਲੈ ਕੇ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਸਿਹਤ ਸੇਵਾਵਾਂ ਦਾ ਲੋਕ ਵੱਧ ਚੜ੍ਹ ਕੇ ਲਾਹਾ ਲੈ ਸਕਣ। ਇਸੇ ਤਹਿਤ ਧੂਰੀ ਦੇ ਦੇਸ਼ ਭਗਤ ਕਾਲਜ ਵਿਖੇ ਇੱਕ ਵਰਕਸ਼ਾਪ ਲਾਈ ਗਈ, ਜਿਸ ਵਿੱਚ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਸਿਹਤ ਵਿਭਾਗ, ਮਹਿਲਾ ਅਤੇ ਬਾਲ ਵਿਭਾਗ, ਸਮਾਜਿਕ ਸੁਰੱਖਿਆ ਵਿਭਾਗ ਦੇ ਬਲਾਕ ਪੱਧਰੀ ਅਧਿਕਾਰੀਆਂ ਅਤੇ ਆਂਗਣਵਾੜੀ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਦਫ਼ਤਰ ਇੰਚਾਰਜ ਰਾਜਵੰਤ ਸਿੰਘ ਨੇ ਕਿਹਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਸਰਕਾਰ ਵੱਲੋਂ ਅਜਿਹੀਆਂ ਵਰਕਸ਼ਾਪਾਂ ਲਗਾਈਆਂ ਜਾ ਰਹੀਆਂ ਹਨ, ਜਿਸ ਨਾਲ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ ਜਾ ਸਕਦਾ ਹੈ।
Doctor Prabhjot, as a gynaecologist SDH Dhuri 'ਚ ਮੈਂ ਪੋਸਟਡ ਹਾਂ ਤੇ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ, ਜਿਹਦੇ ਵਿੱਚ ਅਸੀਂ ਮਤਲਬ ਹੈਲਥ ਡਿਪਾਰਟਮੈਂਟ ਤੇ ਨਿਊਟ੍ਰੀਸ਼ਨ ਡਿਪਾਰਟਮੈਂਟ ਦੋਨੋਂ ਇਕੱਠੇ ਹੋ ਕੇ ਅਸੀਂ ਆਸ਼ਾ ਤੇ ਆਂਗਣਵਾੜੀ ਵਰਕਰਾਂ ਨੂੰ ਸਹਿਯੋਗ ਆਪਸ ਦੇ ਵਿੱਚ ਜਿਹੜਾ ਉਹਨਾਂ ਦਾ ਹੈਗਾ, ਉਹ ਵਧਾ ਸਕੀਏ, ਤਾਂ ਕਿ ਸਾਡੇ ਜਿਹੜੇ ਟਾਰਗੇਟ ਲੈਕ ਕਰ ਰਹੇ ਨੇ, ਉਹ ਅਸੀਂ ਪੂਰੇ ਕਰ ਸਕੀਏ। ਤੇ ਐਜ਼ ਅ ਗਾਇਨੋਕੋਲੋਜਿਸਟ ਸਾਡੇ ਤਿੰਨ ਪੁਆਇੰਟ ਆਉਂਦੇ ਨੇ ਵੀ ਇੰਸਟੀਟਿਊਸ਼ਨਲ ਡਿਲੀਵਰੀਜ਼ ਦਾ, ਤਾਂ ਕਿ ਜਿਹੜੀਆਂ ਹਸਪੀਟਲ 'ਚ ਡਿਲੀਵਰੀਆਂ ਅਸੀਂ ਵਧਾ ਸਕੀਏ, ਜਿਹੜੇ ਲੋ ਬਰਥ weight babies ਨੇ, ਉਹਨਾਂ ਦਾ ਚੰਗੀ ਤਰ੍ਹਾਂ ਬਾਅਦ ਵਿੱਚ ਉਹਨਾਂ ਦਾ ਟਾਰਗੇਟ ਜਿਹੜਾ ਅਪ ਟੂ ਡੇਟ ਲੈ ਕੇ ਆ ਸਕੀਏ ਤੇ ਉਹਨਾਂ ਦੀ ਨਿਊਟ੍ਰੀਸ਼ਨ ਦਾ ਧਿਆਨ ਰੱਖ ਸਕੀਏ। ਤੇ ਇੱਕ ਜਿਹਦੇ ਵਿੱਚ ਅਸੀਂ ਲੈਕ ਕਰ ਰਹੇ ਹਾਂ, ਪਹਿਲੇ 3 ਮਹੀਨੇ ਦੀ ਰਜਿਸਟ੍ਰੇਸ਼ਨ ਜਿਹੜੀ ਸਾਡੀ ਹੁੰਦੀ ਆ, ਉਹ ਘੱਟ ਰਹੀ ਹੈ। ਉਹਦੇ ਲਈ ਆਸ਼ਾ ਵਰਕਰਾਂ ਨੂੰ ਚਾਨਣਾ ਪਾਇਆ ਗਿਆ ਹੈਗਾ ਵੀ ਉਹ ਅਸੀਂ ਕਿੱਦਾਂ ਵਧਾ ਸਕਦੇ ਹਾਂ ਸਾਡੇ ਜ਼ਿਲ੍ਹੇ ਦੀ, ਸਾਡੇ ਬਲਾਕ ਦੀ। ਤੇ ਇਹੀ ਅੱਜ ਦਾ ਮੋਟਿਵ ਸੀਗਾ ਵੀ ਇਹਨਾਂ ਟਾਰਗੇਟਸ ਨੂੰ ਅਸੀਂ ਪੂਰਾ ਕਰ ਸਕੀਏ ਤੇ ਅੱਗੇ ਆਉਣ ਵਾਲੇ ਜਿਹੜੇ ਸਰਕਾਰ ਨੇ ਸਾਨੂੰ ਟਾਰਗੇਟ ਦਿੱਤੇ ਨੇ, ਉਹ ਅਸੀਂ 100% ਅਚੀਵ ਕਰ ਸਕੀਏ। ਇਹੀ ਸਾਡਾ ਮੋਟਿਵ ਰਹਿੰਦਾ ਹਰ ਟਾਈਮ ਤੇ ਅੱਜ ਦਾ ਵੀ ਇਹੀ ਸੀਗਾ।
ਕੀ ਇਦਾਂ ਦੇ ਜਿਹੜੇ ਸੈਮੀਨਾਰ ਨੇ, ਕੀ ਇਹ ਤੁਸੀਂ ਪਿੰਡਾਂ ਦੇ ਵਿੱਚ ਵੀ ਅੱਗੇ ਜਾ ਕੇ ਲਗਾਓਗੇ, ਦੱਸੋਗੇ?
ਹਾਂਜੀ, ਅਸੀਂ ਜ਼ਰੂਰ ਲਗਾਉਣਾ ਚਾਹਾਂਗੇ। ਅਗਰ ਸਾਨੂੰ ਅੱਗੇ ਤੋਂ ਅਸੀਂ ਪੂਰੇ ਇਹ ਚੀਜ਼ਾਂ ਦੇ ਵਿੱਚ ਸਹਿਯੋਗ 'ਚ ਹੁੰਦੇ ਹਾਂ, ਹਰ ਟਾਈਮ ਅਸੀਂ ਤਿਆਰ ਰਹਿੰਦੇ ਹਾਂ ਵੀ ਅਸੀਂ ਡੋਰ ਟੂ ਡੋਰ ਪਿੰਡ ਤੋਂ ਪਿੰਡ ਅਸੀਂ ਜਾਈਏ ਤੇ ਉੱਥੇ ਜਾ ਕੇ ਸਾਡੇ ਨਾਲ ਲੋਕ ਵੀ ਨਾਲ ਜੁੜਨ, ਤਾਂ ਕਿ ਅਸੀਂ ਇਹ ਜਿਹੜਾ ਸਾਡਾ ਮੋਟਿਵ ਹੈ, ਅਸੀਂ ਲੋਕਾਂ ਤੱਕ ਪਹੁੰਚਾ ਸਕੀਏ। ਤੇ ਅਸੀਂ ਜ਼ਰੂਰ ਅੱਗੇ ਦੇ ਅੱਗੇ ਪਿੰਡਾਂ 'ਚ ਵੀ ਲਗਾਉਣਾ ਚਾਹਾਂਗੇ।
ਮੀਡੀਆ ਰਾਹੀਂ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਇਹਦੇ ਵਿੱਚ ਸਾਡਾ ਇਹੀ ਮੇਨ ਰੋਲ ਹੁੰਦਾ ਹੈਗਾ ਆ ਵੀ ਜਿਹੜੇ ਸਾਡੇ ਸਰਕਾਰ ਨੇ ਟਾਰਗੇਟ ਦਿੱਤੇ ਨੇ, ਉਹ ਤਾਂ ਅਸੀਂ ਚਲੋ ਨਾਲ ਦੀ ਨਾਲ ਪੂਰੇ ਕਰ ਹੀ ਰਹੇ ਹਾਂ ਅਤੇ ਅਸੀਂ ਪੂਰਾ ਉਹਨਾਂ ਦੇ ਵਿੱਚ ਵਾਹ ਲਾ ਰਹੇ ਹਾਂ ਵੀ ਟਾਰਗੇਟ ਪੂਰਾ ਕਰਨ ਲਈ। ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਹੈ ਵੀ ਐਜ਼ ਅ ਗਾਇਨੋਕੋਲੋਜਿਸਟ we pregnant ਔਰਤਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਦੀ ਨਿਊਟ੍ਰੀਸ਼ਨ ਦਾ ਧਿਆਨ ਰੱਖਿਆ ਜਾਵੇ, ਤਾਂ ਕਿ ਆਉਣ ਵਾਲੇ ਬੱਚੇ ਵੀ ਤੰਦਰੁਸਤ ਹੋਣ, ਅਤੇ ਉਹਨਾਂ ਨੂੰ ਇੰਸਟੀਟਿਊਸ਼ਨਲ ਡਿਲੀਵਰੀਜ਼ ਦੇ ਵਿੱਚ ਮੋਟੀਵੇਟ ਕੀਤਾ ਜਾਂਦਾ ਤਾਂ ਕਿ ਕੋਈ MDR, ਕੋਈ ਘਰੇ ਕੋਈ ਡੈਥ ਵਗੈਰਾ ਇੱਧਰ ਉੱਧਰ ਨਾ ਹੋਵੇ, ਤਾਂ ਕਿ ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਹੈਲਦੀ ਅਤੇ ਮਾਂ ਲਈ ਸੁਰੱਖਿਅਤ ਰਹੇ।
ਅੱਜ ਦੇ ਜਿਹੜੇ ਫੰਕਸ਼ਨ ਦਾ ਮਕਸਦ ਹੈ ਜੀ, ਭਾਰਤ ਸਰਕਾਰ ਦੇ ਨੀਤੀ ਆਯੋਗ ਡਿਪਾਰਟਮੈਂਟ ਦੁਆਰਾ ਜਿਹੜੇ ਹੈਗੇ ਆ ਰੂਰਲ ਲੈਵਲ 'ਤੇ ਹੈਲਥ ਸੇਵਾਵਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਣਾ, ਤਾਂ ਕਿ ਕੋਈ ਵੀ ਜਿਹੜਾ ਵਾਂਝਾ ਨਾ ਰਹੇ ਹੈਲਥ ਸੇਵਾਵਾਂ ਤੋਂ। ਔਰ ਜਿਸ ਤਰ੍ਹਾਂ ਕੁਛ ਟਾਰਗੇਟ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਫਿਕਸ ਕੀਤੇ ਗਏ ਆ, ਜਿਸ ਤਰ੍ਹਾਂ ਡਾਇਬਟੀਜ਼ ਹੋ ਗਿਆ, ਸ਼ੂਗਰ ਦੇ ਹੋ ਗਏ, ਠੀਕ ਹੈ ਜੀ, ਹਾਈਪਰਟੈਂਸ਼ਨ ਦੇ, ਉਹ ਜਿਹੜੇ ਟਾਰਗੇਟ ਹੈ ਉਹ ਹਲੇ ਅਸੀਂ ਪਿੱਛੇ ਚੱਲ ਰਹੇ ਹਾਂ। 54% ਜਿਹੜਾ ਅਚੀਵ ਕੀਤਾ ਹੈ। ਔਰ ਹੈਲਥ ਦੇ ਜਿਹੜੇ ਟਾਰਗੇਟ ਆ ਉਹ ਵੱਖਰੇ ਨੇ, ਨੀਤੀ ਆਯੋਗ ਭਾਰਤ ਸਰਕਾਰ ਦੇ ਵੱਖਰੇ ਨੇ। ਹੈਲਥ ਦੇ ਟਾਰਗੇਟ ਤਾਂ ਅਸੀਂ ਆਲਰੇਡੀ ਅਚੀਵ ਕਰ ਲਏ, ਪਰੰਤੂ ਜਿਹੜੇ ਭਾਰਤ ਸਰਕਾਰ ਦੇ ਟਾਰਗੇਟ ਅਚੀਵ ਕਰਨ ਲਈ ਇਹ ਵਰਕਸ਼ਾਪ ਆਯੋਜਿਤ ਕੀਤੀ ਗਈ ਹੈ, ਜਿਹਦੇ ਵਿੱਚ ANM health department ਕਨੀਓ, ਆਸ਼ਾ ਵਰਕਰਸ ਔਰ ਆਂਗਣਵਾੜੀ ਵਰਕਰਸ ਦੀ ਸ਼ਮੂਲੀਅਤ ਕਰਾਈ ਗਈ ਹੈ, ਤਾਂ ਕਿ ਆਪਸੀ ਜਿਹੜਾ ਕੋਆਰਡੀਨੇਸ਼ਨ ਕਰਾ ਕੇ, ਤਾਲਮੇਲ ਕਰਾ ਕੇ ਜਿਹੜੇ ਵੱਧ ਤੋਂ ਵੱਧ ਕੈਂਪ ਵਿਲੇਜ ਦੇ ਵਿੱਚ ਆਰਗੇਨਾਈਜ਼ ਕਰਾਏ ਜਾ ਸਕਣ, ਲੋਕਾਂ ਨੂੰ ਅਵੇਅਰਨੈਸ ਦਿੱਤੀ ਜਾ ਸਕੇ ਬਿਮਾਰੀਆਂ ਸੰਬੰਧੀ ਅਤੇ ਟਾਰਗੇਟ ਜਿਹੜੇ ਹੈਗੇ ਟੀਚੇ ਉਹ ਪੂਰੇ ਕੀਤੇ ਜਾ ਸਕਣ।
ਅੱਜ ਆਂਗਣਵਾੜੀ ਦੇ ਆਸ਼ਾ ਵਰਕਰਾਂ ਦੀ ਜਿਹੜੀ ਇੱਥੇ ਕੈਂਪ ਲੱਗਿਆ, ਟ੍ਰੇਨਿੰਗ ਕੈਂਪ, ਉਹਦੇ ਵਿੱਚ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਿਵੇਂ ਕੋਈ ਪ੍ਰੈਗਨੈਂਟ ਲੇਡੀਜ਼ ਹੁੰਦੀ ਆ, ਉਹਨਾਂ ਦੀ ਕਿਸ ਤਰ੍ਹਾਂ ਉਹਨਾਂ ਨੂੰ ਦੇਖਭਾਲ, ਡਾਈਟ ਅਤੇ ਬੱਚਿਆਂ ਦਾ ਕਿਵੇਂ ਪਾਲਣ ਪੋਸ਼ਣ ਕਰਨਾ ਹੈ, ਉਹਦੇ ਬਾਰੇ ਸਮੁੱਚੀ ਜਾਣਕਾਰੀ ਦਿੱਤੀ ਜਾਂਦੀ ਹੈ, ਤਾਂ ਕਿ ਜਦੋਂ ਕੋਈ ਬੱਚਾ ਪੈਦਾ ਹੁੰਦਾ ਕਿ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਏ। ਇਸ ਕਰਕੇ ਇਹ ਬਹੁਤ ਹੀ ਅੱਛਾ ਕੰਮ ਹੈ ਜੋ ਅੱਜ ਕਰ ਰਹੇ ਨੇ।
ਸਰ, ਕੀ ਇਦਾਂ ਦਾ ਇਹ ਜਿਹੜੇ ਕੈਂਪ ਨੇ, ਸੈਮੀਨਾਰ ਨੇ, ਕੀ ਇਹ ਪਿੰਡਾਂ ਦੇ ਵਿੱਚ ਅੱਗੇ ਲਗਾਏ ਜਾਣਗੇ?
ਬਹੁਤ ਜ਼ਰੂਰੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਜੋ ਕਿਸ ਤਰ੍ਹਾਂ ਜੇ ਇਹਨਾਂ ਨੂੰ ਜਿਹੜੀਆਂ ਲੇਡੀਜ਼ ਦੀਆਂ ਪ੍ਰੋਬਲਮ ਨੇ, ਜਿਹੜੀਆਂ ਪ੍ਰੈਗਨੈਂਟ ਜਾਂ ਜਿਨ੍ਹਾਂ ਦੇ ਬੱਚੇ ਨੇ ਜਾਂ ਬੱਚਿਆਂ ਨੂੰ ਪ੍ਰੋਬਲਮਾਂ ਨੇ, ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ, ਤਾਂ ਉਹਨਾਂ ਲਈ ਇਹ ਬਹੁਤ ਅੱਛਾ ਕੰਮ ਹੈ।
ਬਾਰੇ।
ਅੱਜ ਜਿਹੜੀ ਬਰਡਵਾਲ ਕਾਲਜ ਦੇ ਵਿੱਚ ਵਰਕਸ਼ਾਪ ਲਗਾਈ ਗਈ ਆ ਆਂਗਣਵਾੜੀ ਵਰਕਰਾਂ ਦੀ, BDO block ਵੱਲੋਂ, ਜਿਹੜੇ ਟੋਟਲ ਮੁਲਾਜ਼ਮ ਨੇ ਉਹਨਾਂ ਵੱਲੋਂ, ਤੇ ਬੜਾ ਵੱਡਾ ਵਧੀਆ ਉਪਰਾਲਾ, ਕਿਉਂਕਿ ਗਰਾਊਂਡ ਲੈਵਲ ਤੇ ਜਿਹੜੀਆਂ ਸਾਡੀਆਂ ਕੁੜੀਆਂ ਇਹ ਕੰਮ ਕਰਦੀਆਂ ਨੇ, ਘਰ ਘਰ ਜਾ ਕੇ ਡੋਰ ਟੂ ਡੋਰ ਕਰਕੇ ਵਰਕ ਕਰ ਰਹੀਆਂ ਨੇ। ਇਸ ਲਈ ਇਹਨਾਂ ਨੂੰ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਆ, ਤਾਂ ਕਿ ਜੇ ਕਿਸੇ ਲੇਡੀ ਨੂੰ ਕੋਈ ਸਮੱਸਿਆ ਨਾ ਆ ਸਕੇ, ਜਿੰਨੇ ਜੋ ਵੀ ਸਰਕਾਰ ਦੀਆਂ ਸਕੀਮਾਂ ਆ ਰਹੀਆਂ ਨੇ ਉਹ ਘਰ ਘਰ ਤੱਕ ਪਹੁੰਚਾਈਆਂ ਜਾ ਸਕਣ, ਉਹਦੇ ਲਈ ਵਰਕਸ਼ਾਪ ਲਗਾਈ ਗਈ ਆ। ਔਰ ਇਹਨਾਂ ਨੂੰ ਟ੍ਰੇਨਿੰਗ ਕਰਾ ਕੇ ਜੋ CM ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਾਂ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਮੁਤਾਬਕ ਜਿਹੜਾ ਕੰਮ ਕਰਵਾਇਆ ਜਾ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।